ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਸਾਦਿਕ ਦੇ ਬਿਲਕੁਲ ਨੇੜੇ ਆ, ਤਹਿਸੀਲ ਸਾਦਿਕ ਤੇ ਜ਼ਿਲ੍ਹਾ ਇਸ ਪਿੰਡ ਦਾ ਫਰੀਦਕੋਟ ਆ। ਬਾਈ ਰਾਜਪਾਲ ਸਿੰਘ ਜੀ ਦੇ ਘਰੇ ਪਹੁੰਚੇ ਆ। ਅੱਗੇ ਵੀ ਇਸ ਘਰ ਦੀਆਂ ਕਈ ਵੀਡੀਓ ਤੁਸੀਂ ਚੈਨਲ ਦੇ ਉੱਤੇ ਆਪਣੇ ਦੇਖ ਚੁੱਕੇ ਹੋ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਜਿਹੜੇ ਤੁਸੀਂ ਨਗੀਨੇ ਦੇਖ ਰਹੇ ਆ, ਇਹਨਾਂ ਦੇ ਵਿੱਚੋਂ ਦੋਸਤੋ ਆ ਜਿਹੜੀ ਜਰਸੀ ਗਾਂ ਹੈ, ਇਹਦੀ ਵੀਡੀਓ ਆਪਾਂ ਅੱਜ ਕਵਰ ਕਰਨ ਆਏ ਆ। ਤੇ ਜਿਹੜੇ ਵੀਰ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਆਓ ਦੋਸਤੋ, ਲੈਨੇ ਆ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਰਾਜਪਾਲ ਸਿੰਘ।
ਰਾਜਪਾਲ। ਰਾਜਪਾਲ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
9941 99604।
99141 99600 4।
4। ਹਾਂਜੀ।
ਤੇ ਬਾਈ ਜੀ, ਆਪਣੇ ਕੋਲੇ ਅੱਜ ਜਰਸੀ ਵਿਕਾਊ ਆ?
ਹਾਂਜੀ।
ਠੀਕ ਆ। ਤੇ ਪਹਿਲਾਂ ਵੀ ਆਪਣੇ ਘਰੇ ਕਈ ਵੀਡੀਓ ਬਣਾਈਆਂ ਆਪਾਂ ਤੇ ਕਿੰਨਾ ਕੁ ਰਿਸਪੌਂਸ ਮਿਲਿਆ ਬਾਈ?
ਹਾਂਜੀ। ਬਹੁਤ ਵਧੀਆ ਜੀ।
ਚੰਗਾ ਮਿਲਿਆ?
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਇਹ ਜਿਹੜੀ ਜਰਸੀ ਹੈ, ਇਹਦੀ ਡਿਟੇਲ ਦਿਓ, ਕਿੰਨਵਾਂ ਸੂਆ ਹੈ?
ਇਹ ਤੀਜੇ ਸੂਏ, ਲੈਵਨਹੈਂਡ ਦੀ ਆਪ ਆ।
11 ਹੈਂਡ।
ਹਾਂਜੀ।
ਠੀਕ ਹੈ ਜੀ।
ਤੇ ਇਹਦੇ ਲੱਗਿਆ ABS ਦਾ ਡਸਟਰ।
ਡਸਟਰ?
ਡਸਟਰ, ਹਾਂ।
ਡਸਟਰ।
ਹਾਂਜੀ।
ਠੀਕ ਆ। ਤੇ ਕੀ ਦੁੱਧ ਰਿਕਾਰਡ ਰਿਹਾ ਬਾਈ ਇਹਦਾ?
ਦੁੱਧ ਤਾਂ ਇਹਦਾ ਬਹੁਤ ਸੀ ਪਿਛਲੀ ਵਾਰ, ਇਹਦਾ ਮਸਟਾਈਟਸ ਨਾਲ ਥਣ ਇੱਕ ਰੁਕ ਗਿਆ।
ਅੱਛਾ।
ਤਿਲ ਆ ਹੁਣ ਜੀ।
ਹੁਣ ਤਿਲ ਆ ਤੇ ਮਗਰਲਾ ਕਿ ਬਹਿਣੀ ਵਾਲਾ ਥਣ?
ਬਹਿਣੀ ਵਾਲਾ ਜੀ।
ਬਹਿਣੀ ਵਾਲਾ?
ਬਹਿਣੀ ਵਾਲਾ ਮਗਰ।
ਸੱਜੇ ਪਾਸੇ ਆਪਾਂ ਬਹਿ ਕੇ ਚੋਨੇ, ਉਰਲਾ ਪਾਸੇ ਵਾਲਾ?
ਹਾਂਜੀ ਹਾਂਜੀ।
ਠੀਕ ਹੈ, ਮਗਰਲਾ।
ਮਗਰਲਾ ਜੀ।
ਤੇ ਹੁਣ ਕਿੰਨਾ ਦੁੱਧ ਦੇ ਦੂਗੀ ਬਾਈ ਇਹ?
ਹੁਣ 20 ਕੁ ਲੀਟਰ ਦੇ ਦੂਗੀ।
20 ਲੀਟਰ।
ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਪੰਜਾਬ ਵਾਲੀ ਜਰਸੀ ਆ ਤੇ ਜਿਵੇਂ ਆਂਹਦੇ ਹੁੰਦੇ ਆ ਹੀਰਾ ਸੀਗਾ ਤੇ ਪਰ ਕਿਸੇ ਕਾਰਨ ਥਣ ਦਾ ਨੁਕਸ ਬਣ ਗਿਆ ਤੇ ਇਹ ਤਿਲ ਹੋ ਗਈ। ਤੇ ਪਿੱਠ ਪੁੜਾ ਤੁਹਾਨੂੰ ਦਿਖਾਉਣੇ ਆ, ਦੇਖ ਸਕਦੇ ਹੋ ਬਹੁਤ ਚੰਗਾ ਹੈ। ਤੇ ਥਣ ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਆ ਉਰਲੇ ਪਾਸੇ ਵਾਲਾ ਮਗਰਲਾ ਨਹੀਂ ਚੱਲਦਾ?
ਹਾਂਜੀ ਹਾਂਜੀ, ਮਗਰਲਾ।
ਲਓ ਵੀ, ਦੇਖਣ ਨੂੰ ਇਹ ਥਣ ਨੂੰ ਐ ਨਹੀਂ ਲੱਗਦਾ ਵੀ ਕੋਈ ਨੁਕਸ ਹੋਊਗਾ। ਨਾੜਾਂ ਹਵਾਨੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ। ਦੂਜੇ ਪਾਸੇ ਵੀ ਤੁਹਾਨੂੰ ਹਵਾਨਾ ਦਿਖਾਉਣੇ ਆ। ਮਗਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਹਵਾਨਾ ਪਿਛਲੇ ਪਾਸੇ ਨੂੰ ਵਧਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਦੋਸਤੋ, ਦੇਖ ਸਕਦੇ ਹੋ ਉਰਲੇ ਪਾਸਿਓਂ ਦੋਵੇਂ ਥਣ ਸਹੀ ਆ ਤੇ ਮਗਰਲਾ ਜਿਹੜਾ ਪਰਲਾ ਪਿਛਲਾ ਥਣ ਨਹੀਂ ਚੱਲਦਾਗਾ ਤੇ ਪਰ ਵੇਖਣ ਨੂੰ ਨਹੀਂ ਲੱਗਦਾਗਾ ਦੋਸਤੋ ਇਹ ਥਣ ਖਰਾਬ ਹੋਊਗਾ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਸ਼ਾਨਦਾਰ ਬਰੀਡ ਆ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ।
ਲਓ ਬਾਈ ਜੀ, ਤੋਰ ਕੇ ਵਿਖਾ ਦਿਓ। ਲਓ ਜੀ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਬਾਡੀ ਬਣਤਰ, ਰਾਜੀ ਪਲੀ, ਚਮਕ ਦਮਕ ਹਰ ਪੱਖੋਂ ਚੰਗੀ ਆ ਦੋਸਤੋ। ਪਰ ਬਹਿਣੀ ਵਾਲੇ ਪਾਸੇ ਵਾਲਾ ਮਗਰਲਾ ਥਣ ਜਿਹੜਾ ਉਹ ਚੱਲਦਾ ਨਹੀਂਗਾ। ਦੁੱਧ ਰਿਕਾਰਡ ਚੰਗਾ ਹੈ, ਬਰੀਡ ਵਾਈਜ਼ ਬਹੁਤ ਚੰਗੀ ਆ, ਚੰਗਾ ਸੀਮਨ ਲੱਗਿਆ। ਤੇ ਬਾਕੀ ਦੋਸਤੋ ਪਸ਼ੂ ਥੋੜੇ ਵੱਧ ਗਏ ਬਾਈ ਕੋਲੇ ਤੇ ਬੰਦੇ ਨਾ ਮਿਲਣ ਦੇ ਕਾਰਨ ਤੇ ਇਹ ਪਸ਼ੂ ਸੇਲ ਕਰ ਲਏ ਆ। ਜ਼ਿਮੀਂਦਾਰ ਪਰਿਵਾਰ ਆ ਦੋਸਤੋ ਤੇ ਸਾਰੇ ਪਸ਼ੂ ਬਾਈ ਦੇ ਘਰ ਦੇ ਤਿਆਰ ਕੀਤੇ ਹੋਏ ਆ। ਤੇ ਬਾਈ ਦੀ ਸਲਾਮ ਆ ਮਿਹਨਤ ਨੂੰ ਯਾਰ, ਜਿਹੜਾ ਇੰਨੇ ਚੰਗੇ ਪਸ਼ੂ ਪੈਦਾ ਕੀਤੇ ਆ ਬਾਈ ਨੇ ਘਰੇ ਆਪਦੇ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਆਪਾਂ ਇਹਦਾ?
ਬਸ ਇੱਕ ਹੀ ਫਿਕਸ 40,000 ਰੁਪਏ।
40,000 ਰੁਪਏ?
ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, 40,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਹੋ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵੈੜ ਪਸੰਦ ਆ, ਤੀਜੇ ਸੂਏ ਨੇ ਸੂਣਾ ਕਰਮਾਂ ਵਾਲੀ ਨੇ ਤੇ ਸਾਰਾ ਰਿਕਾਰਡ ਬਾਈ ਨੇ ਦੱਸਤਾ। ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ ਬਾਈ ਦਾ, ਫੋਨ ਕਰਕੇ ਸੌਦਾ ਕਰ ਲਿਓ, ਘਰੇ ਆ ਕੇ ਤੁਸੀਂ ਚੈੱਕ ਪਾਸ ਵੀ ਕਰ ਸਕਦੇ ਆ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।